ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਸ਼ੰਭੂ ਦੇ ਨੇੜੇ ਇੱਕ ਵੱਡੀ ਵਾਰਦਾਤ ਵਾਪਰੀ ਹੈ। ਦਿਨ ਦਿਹਾੜੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ ਧਾਰ ਵਾਲੇ ਹਥਿਆਰ ਦੇ ਨਾਲ ਇਸ ਵਿਅਕਤੀ ਨੂੰ ਵੱਢ ਦਿੱਤਾ ਗਿਆ ਹੈ। ਮੌਕੇ ਤੇ ਹਾਹਾਕਾਰ ਮਚ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਹਾਈਵੇ ਦੇ ਨੇੜੇ ਇਹ ਘਟਨਾ ਵਾਪਰੀ ਹੈ। ਮ੍ਰਿਤਕ ਹਰੀਮ ਸਿੰਘ ਦੀ ਉਮਰ ਕਰੀਬ 40 ਸਾਲ ਦੱਸੀ ਜਾ ਰਹੀ ਹੈ, ਜਿਸ ਦੇ ਪਿਤਾ ਦਾ ਨਾਮ ਜੱਗੂ ਗੁੱਜਰ ਦੱਸਿਆ ਜਾ ਰਿਹਾ ਹੈ। ਪੁਲਿਸ ਨੂੰ ਮੌਕੇ ਤੇ ਸੂਚਨਾ ਦੇ ਦਿੱਤੀ ਗਈ। ਸੂਚਨਾ ਮਿਲਦੇ ਸਾਰ ਹੀ ਪੁਲਿਸ ਅਧਿਕਾਰੀ ਇੱਥੇ ਪਹੁੰਚ ਗਏ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਪੈਟਰੋਲ ਪੰਪ ਦੀ ਬੈਕ ਸਾਈਡ ਤੇ ਕੁਝ ਹੋਰ ਵਿਅਕਤੀਆਂ ਸਮੇਤ ਇਹ ਵਿਅਕਤੀ ਬੈਠਾ ਹੋਇਆ ਸੀ। ਇਸ ਸਮੇਂ ਕੁਝ ਲੋਕ ਆਏ ਤੇ ਉਹਨਾਂ ਨੇ ਇਸ ਤੇ ਅਟੈਕ ਕਰ ਦਿੱਤਾ। ਤੇਜ਼ ਧਾਰ ਵਾਲੇ ਹਥਿਆਰ ਦੇ ਨਾਲ ਇਸ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪਰਿਵਾਰ ਦੇ ਬਿਆਨ ਕਲਮਬੱਧ ਕਰ ਲਏ ਗਏ ਨੇ। ਪੁਲਿਸ ਨੇ ਮ੍ਰਿਤਕ ਦੀ ਲਾਸ਼ ਕਬਜ਼ੇ ਦੇ ਵਿੱਚ ਲੈ ਲਈ ਹੈ ਅਤੇ ਏਪੀ ਜੈਨ ਸਿਵਲ ਹਸਪਤਾਲ ਰਾਜਪੁਰਾ ਦੇ ਮ੍ਰਿਤਕ ਘਰ ਦੇ ਵਿੱਚ ਰਖਵਾ ਦਿੱਤੀ ਹੈ ਤੇ ਜਦੋਂ ਪੋਸਟਮਾਰਟਮ ਹੋ ਜਾਵੇਗਾ, ਉਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਜਾਵੇਗੀ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ ਤੇ ਅਗਲੇਰੀ ਕਾਰਵਾਈ ਵੀ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਂ ਦੀਨ ਮੁਹੰਮਦ ਜੀ।
ਜਿਹਦੀ ਡੈਥ ਹੋਈ, ਉਹਦਾ ਕੀ ਨਾਂ ਸੀਗਾ ਸਰ?
ਉਹਦਾ ਨਾਂ ਰਹੀਮ।
ਸਰ ਜੀ, ਤੁਹਾਡੇ ਖੂਨ ਨਾਲ ਲੱਥਪੱਥ ਕੱਪੜੇ ਹੋਏ ਵੇ ਪਏ ਹੈਗੇ ਆ, ਤੁਸੀਂ ਚੱਕ ਕੇ ਲਿਆਏ ਸੀਗੇ ਜੀ?
ਹਾਂਜੀ, ਮੈਂ ਚੱਕਿਆ ਉੱਥੋਂ ਜਾ ਕੇ।
ਤਾਂ ਕਾਹਦੇ ਨਾਲ ਉਹਨਾਂ ਨੇ ਵੱਢਿਆ ਸੀਗਾ ਉਹਨਾਂ ਨੂੰ ਜੀ?
ਉੱਤੇ ਵੀਰੇ ਦਾਤਰ ਪਏ ਸੀ।
ਅੱਛਾ।
ਹਾਂਜੀ।
ਅੱਛਾ।
ਉਹ ਦਾਤਰ ਵਗੈਰਾ ਆਪ ਨਾਲ ਲੈ ਕੇ ਆਏ ਸੀਗੇ?
ਹਾਂ, ਉਹ ਆਪ ਨਾਲ ਲੈ ਗਿਆ ਸੀ।
ਅੱਛਾ ਜੀ।
ਹਾਂਜੀ।
ਫਿਰ ਉੱਥੇ ਇੱਕਦਮ ਡਰ ਵਾਲਾ ਮਾਹੌਲ ਪੈਦਾ ਹੋ ਗਿਆ ਹੋਣਾ ਜਦੋਂ ਇਸ ਤਰ੍ਹਾਂ ਇੰਨੇ ਬੰਦੇ ਪੈ ਗਏ।
ਡਰ ਵਾਲਾ ਮਾਹੌਲ ਤੇ ਛੱਡੋ ਗੱਲ, ਸਾਨੂੰ ਬਹੁਤ ਡਰ ਪੈ ਗਿਆ ਇਸ ਗੱਲ ਦਾ।
ਅੱਛਾ ਜੀ।
ਸਾਨੂੰ ਹੋਰ ਬੰਦੇ ਵੀ ਹੈਗੇ ਜਿਹੜੇ ਸਾਨੂੰ ਡਰੀਏ, ਦਿਨੇ ਦੁਪਹਿਰੀ ਵੱਢ ਕੇ ਗਏ ਆ 2 ਵਜੇ, ਸਾਡਾ ਕੌਣ ਜ਼ਿੰਮੇਵਾਰ ਹੋਊਗਾ? ਸਾਨੂੰ ਵੀ ਵੱਢ ਦੇਣ।
ਨਹੀਂ, ਤੁਹਾਡੇ ਇੱਥੇ ਬੱਚੇ ਵੀ ਸੀਗੇ, ਜਨਾਨੀਆਂ ਵੀ ਸੀਗੀਆਂ।
ਬੱਚੇ ਵੀ ਹੈਗੇ ਸੀ, ਜਨਾਨੀ ਵੀ।
ਤੇ ਉੱਥੇ ਤਾਂ ਬਹੁਤ ਬੁਰੀ ਤਰ੍ਹਾਂ ਹਾਹਾਕਾਰ ਮਚ ਗਈ ਹੋਣੀ।
ਬਹੁਤ ਬੁਰਾ ਮੈਂ ਕਿਹਾ ਕੋਈ ਛੱਡਿਆ ਕੋਈ ਨਹੀਂ, ਗੁੰਡਾਗਰਦੀ ਇਤਨੀ ਹੋ ਗਈ, ਮੈਂ ਜੋ ਉੱਥੋਂ ਆ ਕੇ ਜਾ ਕੇ ਜੈਂਟਕ ਤੋਂ ਆ ਕੇ ਇੱਥੇ ਆਣ ਕੇ ਵੱਢਿਆ ਉਹਨਾਂ ਨੇ।
ਤੁਹਾਡਾ ਕੀ ਲੱਗਦਾ ਸੀਗਾ?
ਸਾਡਾ ਸਹੁਰਾ ਸਾਹਿਬ।
ਮਾੜੀ ਗੱਲ ਹੈ।
ਤੁਸੀਂ ਉੱਥੇ ਆਲਰੇਡੀ ਰਹਿੰਦੇ ਹੋ ਜਾਂ?
ਹਾਂਜੀ, ਉੱਥੇ
ਆਏ ਹੋਏ ਸੀਗੇ?
ਸਾਡੀ ਇਹ ਬੇਨਤੀ ਜਥੇਬੰਦੀਆਂ ਨੂੰ।
ਉੱਥੇ ਕਿੰਨੇ ਕੁ ਪਰਿਵਾਰ ਆ ਤੁਹਾਡੇ ਤਕਰੀਬਨ?
ਸਾਡੇ ਹੈਗੇ
ਤੁਹਾਡੇ ਤੇ ਕਿੰਨੇ ਕੁ ਪਰਿਵਾਰ ਰਹਿੰਦੇ ਆ?
ਸਾਡੇ ਆਪਣੇ ਘਰ 10-15 ਘਰ ਹੋਣੇ ਆ।
10-15 ਘਰ ਹੈਗੇ।
ਹਾਂਜੀ।
ਤੇਰੇ ਕੁੱਲ ਮਿਲਾ ਕੇ 40-50 ਬੰਦੇ ਹੋਣੇ।
ਨਹੀਂ ਜੀ, ਉਹ ਆਏ। ਮੇਰਾ ਨਾਮ ਲਾਲ ਦੀਨ ਹੈ ਜੀ।
ਕੀ ਕੰਮ ਕਰਦੇ ਸਰ?
ਮੈਂ ਸਾਰਾ ਕੰਮ ਕਰ ਰਿਹਾ ਜਨਾਬ।
ਸਰ ਜੀ, ਕੀ ਤੁਹਾਡੇ ਬੰਦੇ ਨਾਲ ਘਟਨਾ ਵਾਪਰੀ?
ਜਨਾਬ, ਮੇਰਾ ਭਾਈ ਆ, ਤਿੰਨ ਚਾਰ ਗੱਡੀਆਂ ਆਈਆਂ, ਦੋ ਗੱਡੀਆਂ ਅੰਮ੍ਰਿਤਸਰ ਦੀਆਂ, ਦੋ ਕਠੂਏ ਦੀਆਂ, ਤੇ ਮੇਰੇ ਭਾਈ ਨੂੰ ਵੱਢ ਕੇ ਸੁੱਟ ਗਏ।
ਨਾਂ ਕੀ ਸੀ ਉਹਦਾ ਜੀ ਦਾ?
ਹਰੀਮ।
ਕਿੰਨੀ ਉਮਰ ਸੀ ਸਰ ਇਹਨਾਂ ਦੀ?
ਮੇਰੇ ਭਾਈ ਦੀ?
ਹੈ ਜੀ?
50 ਸਾਲ ਉਮਰ ਹੈ ਮੇਰੇ ਭਾਈ ਦੀ।
ਕਿੰਨੇ ਬੱਚੇ ਜੀ ਉਹਦੇ?
ਚਾਰ ਮੁੰਡੇ ਨੇ।
ਜਦੋਂ ਬੰਦੇ ਆਏ ਜੀ, ਉਹਨੇ ਆ ਕੇ ਲਲਕਾਰੇ ਲੁਕੇ ਮਾਰੇ ਫਿਰ ਆ ਕੇ?
ਹਾਂਜੀ।
ਉਹਨਾਂ ਕਿਸ ਚੀਜ਼ ਨਾਲ ਵੱਢਿਆ ਜੀ ਫਿਰ?
ਦਾਤਰ ਸੀ ਨਾਲ।
ਅੱਛਾ।
ਨਾਲ ਕਿਰਪਾਨਾਂ ਲਈਆਂ ਸੀ, ਇੱਕ ਉਹਨਾਂ ਕੋਲ ਪਿਸਤੌਲ ਸੀ ਨਾਲ।
ਅੱਛਾ, ਪੁਲਿਸ ਮੌਕੇ ਤੇ ਪਹੁੰਚੀ ਸਰ?
ਪੁਲਿਸ ਬਾਅਦ ਵਿੱਚ ਪੁੱਜੀ ਹੈ ਜਨਾਬ, ਲੇਟ, ਉਸ ਤੋਂ ਬਾਅਦ ਲੇਟ ਆਈ।
ਜਦੋਂ ਤੁਸੀਂ ਦੱਸਿਆ ਫਿਰ ਆ ਗਈ ਪੁਲਿਸ?
ਹਾਂਜੀ, ਪੁਲਿਸ ਵੀ ਆ ਗਈ।
ਇੱਥੇ ਤੁਸੀਂ ਲੈ ਕੇ ਆਏ ਫਿਰ ਇੱਥੇ ਡਾਕਟਰਾਂ ਨੇ ਕੋਈ ਕਿਹਾ ਵੀ ਮ੍ਰਿਤਕ ਐਲਾਨ ਤਾ?
ਡਾਕਟਰ ਸਾਹਿਬ ਕਹਿੰਦੇ ਵੀ ਹੁਣ ਕੀ ਪਤਾ ਕਰਨਗੇ ਕੁਛ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਜਨਾਬ ਪਰਚਾ ਲਵਾਉਣਾ ਚਾਹੁੰਦੇ, ਇਨਸਾਫ ਹੋਣਾ ਚਾਹੀਏ ਜਨਾਬ। ਬਹੁਤ ਬੇਅਦਬੀ ਹੋ ਗਈ ਸਾਡੇ ਨਾਲ।
ਅੱਛਾ ਜੀ।
ਸ਼ਰੇਆਮ ਰੋਡ ਤੇ ਬੰਦਾ ਵੱਢਿਆ ਗਿਆ।
ਰੋਡ ਦੇ ਵਿੱਚ ਵੱਢ ਦਿੱਤਾ ਜਨਾਬ, ਬੇਅਦਬੀ ਹੋ ਗਈ।
ਪੰਜਾਬ ਹੈ, ਕੋਈ ਯੂਪੀ ਥੋੜਾ ਜੀ।
ਠੀਕ ਹੈ ਤੁਸੀਂ।
ਮੈਂ ਡਾਕਟਰ ਰਣਦੀਪ ਸਿੰਘ, ਸਿਵਲ ਹਸਪੀਟਲ ਰਾਜਪੁਰਾ। ਇੱਕ ਪੇਸ਼ੈਂਟ ਆਇਆ ਸੀਗਾ ਹੁਣ, ਬ੍ਰੌਟ ਡੈਡ ਸੀ ਪੇਸ਼ੈਂਟ, ਰਹੀਮ ਨਾਮ ਦਾ ਪੇਸ਼ੈਂਟ ਹੈ, ਸ਼ੰਭੂ ਤੋਂ ਲੈ ਕੇ ਆਏ ਸੀ।
ਕਿੰਨੀ ਕੁ ਉਮਰ ਸੀ ਸਰ ਉਹਨਾਂ ਦੀ?
ਉਹ ਮੈਨੂੰ ਲੱਗਦਾ ਲਿਖਾਈ ਤਾਂ ਉਹਨਾਂ ਨੇ ਘੱਟ ਹੀ ਹੈ, ਉਹ 40 ਸਾਲ ਦੇ ਨੇੜੇ ਹੈ।
ਡੈੱਡ ਬੋਡੀ ਲੈ ਕੇ ਆਏ ਸੀਗੇ ਜੀ?
ਡੈੱਡ ਬੋਡੀ ਲੈ ਕੇ ਆਏ ਸੀ।
ਮੋਰਚਰੀ 'ਚ ਰਖਾ ਦਿੱਤੀ ਗਈ ਸਰ?
ਮੋਰਚਰੀ 'ਚ ਰਖਾ ਦਿੱਤੀ।
ਪੋਸਟਮਾਰਟਮ ਸਵੇਰੇ ਹੋ ਸਰ?
ਸੁਬਹ ਹੋਏਗਾ।
ਜੀ, ਜਿਹੜੀ ਇਹ ਘਟਨਾ ਵਾਪਰੀ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਇੱਥੇ ਜੀ ਅੱਜ ਇੱਕ ਇਨਸੀਡੈਂਟ ਹੋਇਆ ਤੇ ਇੱਥੇ ਹਰੀਮ ਸਿੰਘ ਨਾਂ ਦੇ ਸੀਗੇ, ਸਨ ਆਫ ਜੱਗੂ ਗੁੱਜਰ। ਇੱਥੇ ਪੈਟਰੋਲ ਪੰਪ ਹੈ ਰਿਲਾਇੰਸ ਦਾ, ਇਹਦੀ ਬੈਕ ਸਾਈਡ ਤੇ ਡੇਰੇ ਤੇ ਬੈਠੇ ਹੋਏ ਸੀਗੇ। ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਕਿਸੇ ਬੰਦਿਆਂ ਨੇ ਇਹਨਾਂ ਤੇ ਅਟੈਕ ਕੀਤਾ ਤੇ ਉਹਨਾਂ ਦੀ ਡੈਥ ਹੋ ਗਈ ਹੈ। ਬੋਡੀ ਮੌਕੇ ਤੇ ਰਖਾਈ ਹੈ ਜੀ, ਪਰਿਵਾਰ ਦੇ ਬਿਆਨ ਲੈ ਕੇ ਕਾਰਵਾਈ ਕਰਾਂਗੇ।
ਸਰ ਜੀ, ਪੁਲਿਸ ਮੌਕੇ ਤੇ ਤੁਰੰਤ ਪਹੁੰਚ ਗਈ ਸੀ ਸਰ?
ਹਾਂਜੀ, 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 ਪਹੁੰਚ ਗਈ।
ਤੁਹਾਡਾ?
ਮੇਰਾ ਨਾਮ।